ਨਮਸਕਾਰ, ਮੈਂ ਪ੍ਰਦੀਪ ਸ਼ਰਮਾ Nawan Zamana T V ਤੋਂ। ਪੂਰੇ ਵਿਸ਼ਵ ਦੇ ਵਿੱਚ ਅਕਤੂਬਰ ਦਾ ਮਹੀਨਾ ਦਿਮਾਗੀ ਰੋਗਾਂ ਪ੍ਰਤੀ ਲੋਕਾਂ ਨੂੰ ਸੁਚੇਤ ਅਤੇ ਜਾਗਰੂਕਤਾ ਪੈਦਾ ਕਰਨ ਵਾਸਤੇ ਮਨਾਇਆ ਜਾਂਦਾ ਹੈ। ਇਸੇ ਸਿਲਸਿਲੇ ਦੇ ਵਿੱਚ ਅੱਜ ਡਾਕਟਰ ਕੀਰਤ ਸਿੰਘ ਗਰੇਵਾਲ, ਦਿਮਾਗੀ ਰੋਗਾਂ ਦੇ ਮਾਹਿਰ, ਫੋਰਟਿਸ ਹਸਪੀਟਲ ਲੁਧਿਆਣਾ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਬ੍ਰੇਨ ਸਟ੍ਰੋਕ ਪ੍ਰਤੀ ਸੁਚੇਤ ਅਤੇ ਜਾਗਰੂਕ ਰਹਿਣ ਵਾਸਤੇ ਕੀ ਕਿਹਾ, ਪੇਸ਼ ਹੈ ਇਸ ਦੀ ਇੱਕ ਰਿਪੋਰਟ। ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ doctor Kirat Singh Grewal, consultant neurology at Fortis Hospital, Mall Road, Ludhiana. ਅਸੀਂ ਤੁਹਾਡੇ ਨਾਲ ਅੱਜ ਜੁੜੇ ਹਾਂ ਕਿ ਇਹ ਮਹੀਨਾ ਅਕਤੂਬਰ ਸਟ੍ਰੋਕ ਅਵੇਅਰਨੈਸ ਮੰਥ ਦੀ ਤਰ੍ਹਾਂ ਅਬਜ਼ਰਵ ਕੀਤਾ ਜਾ ਰਿਹਾ ਹੈ। ਸੋ ਬੇਸਿਕਲੀ ਸਟ੍ਰੋਕ ਇੱਕ ਪ੍ਰੋਬਲਮ ਹੈ ਜੋ ਕਿ ਇੱਕਦਮ ਸਡਨਲੀ ਕਿਸੇ ਪਰਸਨ ਨੂੰ ਆਉਂਦੀ ਹੈ, ਬੈਠੇ ਬੈਠੇ ਇੱਕਦਮ ਆ ਜਾਂਦੀ ਹੈਗੀ ਹੈ। ਸੋ ਜਾਂ ਤਾਂ ਇਹ ਕੋਈ ਨਸ ਬ੍ਰੇਨ ਦੀ ਬਲੌਕ ਹੋਣ ਕਰਕੇ ਹੁੰਦੀ ਹੈ ਜਾਂ ਉਹਦੀ ਲੀਕੇਜ ਕਰਕੇ ਹੁੰਦੀ ਹੈ। ਸੋ ਇਹਦੇ ਵਿੱਚ ਸਾਡੇ ਕਾਮਨ ਸਿੰਪਟਮਸ ਸਾਨੂੰ ਕੀ ਜ਼ਰੂਰੀ ਪਤਾ ਹੋਣਾ ਚਾਹੀਦਾ ਹੈ ਕਿ ਕਾਮਨ ਸਿੰਪਟਮਸ ਇੱਕ ਪਾਸੇ ਦਾ ਅਧਰੰਗ ਹੋਣਾ ਜਾਂ ਫਾਲਿਸ਼ ਹੋਣਾ, ਇੱਕ ਪਾਸੇ ਘੱਟ ਦਿਖਣਾ, ਪਰਸਨ ਦੇ ਚੱਲਣ ਦੇ ਵਿੱਚ ਬੈਲੈਂਸ ਨਾ ਮੇਨਟੇਨ ਹੋਣਾ, ਜਾਂ ਫਿਰ ਚਿਹਰਾ ਟੇਢਾ ਹੋ ਜਾਣਾ, ਆਵਾਜ਼ ਖਰਾਬ ਹੋ ਜਾਣਾ ਤੇ ਗੱਲ ਸਮਝ ਨਾ ਆਉਣਾ। ਸੋ ਇਹ ਸਾਰੇ ਸਿੰਪਟਮ ਬੈਠੇ ਬੈਠੇ ਸਕਿੰਟਾਂ ਵਿੱਚ ਜੇ ਆਉਣ ਤਾਂ ਇਹਨੂੰ ਅਸੀਂ ਸਟ੍ਰੋਕ ਮੰਨਦੇ ਹੈਗੇ ਹਾਂ। ਸੋ ਇਹ ਇੱਕ ਬਹੁਤ ਹੀ ਗੰਭੀਰ ਪ੍ਰੋਬਲਮ ਹੈ ਜੋ ਕਿ ਅਰਾਊਂਡ ਅਠਾਰਾਂ ਲੱਖ ਲੋਕਾਂ ਨੂੰ ਇੰਡੀਆ ਵਿੱਚ ਹਰ ਸਾਲ ਆਉਂਦੀ ਹੈਗੀ ਹੈ। ਸੋ ਇਹਦੇ ਦੋ ਮੇਨ ਟਾਈਪ ਹੁੰਦੇ ਨੇ, ਇੱਕ ਤਾਂ ਹੁੰਦਾ ਇਸਕੀਮਿਕ ਸਟ੍ਰੋਕ ਜਿਹੜਾ ਕਿ ਨਸ ਦੀ ਬਲੋਕੇਜ ਨਾਲ ਆਉਂਦਾ ਹੈ, ਦੂਸਰਾ ਹੁੰਦਾ ਹੈ ਹੈਮੋਰੇਜਿਕ ਸਟ੍ਰੋਕ ਜਿਹੜਾ ਕਿ ਲੀਕੇਜ ਨਾਲ ਆਉਂਦਾ ਹੈ। ਸੋ ਦੋਨਾਂ ਦੇ ਟਰੀਟਮੈਂਟ ਥੋੜ੍ਹੇ ਡਿਫਰੈਂਟ ਹੁੰਦੇ ਨੇ। ਇਹਦੇ ਵਿੱਚ ਸਭ ਤੋਂ ਜ਼ਰੂਰੀ ਇਹ ਹੈ ਕਿ ਟਾਈਮ ਬਹੁਤ ਜ਼ਰੂਰੀ ਹੈ ਇਹਦੇ ਵਿੱਚ। ਜੇ ਅਸੀਂ ਇਹਨੂੰ ਜਲਦੀ ਫੜ ਲੈਂਦੇ ਹਾਂ ਤਾਂ ਸਾਨੂੰ ਆਪਣੇ ਘਰ ਦੇ ਕੋਲ ਇੱਕ ਸਟ੍ਰੋਕ ਸੈਂਟਰ ਜਿਹਦੇ ਵਿੱਚ C T scan at least available ਹੈ ਤੇ ਨਿਊਰੋਲੋਜਿਸਟ ਅਵੇਲੇਬਲ ਹੈ, ਉੱਥੇ ਸਾਨੂੰ ਇਮੀਡੀਏਟਲੀ ਜਾਣਾ ਚਾਹੀਦਾ ਹੈ। ਸੋ ਸੀਟੀ ਸਕੈਨ ਨਾਲ ਸਾਨੂੰ ਡਿਫਰੈਂਸ਼ੀਏਟ ਹੁੰਦਾ ਹੈ ਕਿ ਇਹ ਬਲੋਕੇਜ ਕਰਕੇ ਹੈ ਕਿ ਲੀਕੇਜ ਕਰਕੇ ਹੈ। ਸੋ ਉਹਦੇ ਅਕੋਰਡਿੰਗ ਅਸੀਂ ਅੱਗੇ ਉਹਦਾ ਟਰੀਟਮੈਂਟ ਕਰ ਸਕਦੇ ਹਾਂ। ਸੋ ਜੇ ਤਾਂ ਇਹ ਬਲੋਕੇਜ ਕਰਕੇ ਹੈ, ਜਿਹਨੂੰ ਅਸੀਂ ਇਸਕੀਮਿਕ ਸਟ੍ਰੋਕ ਕਹਿੰਦੇ ਹਾਂ, ਉਹਦੇ ਵਿੱਚ ਪਹਿਲੇ ਸਾਢੇ ਚਾਰ ਘੰਟੇ ਵਿੱਚ ਅਸੀਂ ਇੱਕ ਮੈਡੀਸਿਨ ਦੇ ਸਕਦੇ ਹਾਂ ਤਾਂ ਕਿ ਉਹ ਕਲੌਟ ਟੁੱਟ ਜਾਵੇ, ਜਾਂ ਫਿਰ ਪਹਿਲੇ ਚੌਵੀ ਘੰਟੇ ਦੇ ਵਿੱਚ ਐਂਜੀਓਗ੍ਰਾਫੀ ਨਾਲ ਕਲੌਟ ਨੂੰ ਰਿਮੂਵ ਕੀਤਾ ਜਾ ਸਕਦਾ ਹੈ। ਸੋ ਇਸ ਕਰਕੇ ਇਹਦੇ ਵਿੱਚ ਸਭ ਤੋਂ ਜ਼ਰੂਰੀ ਹੈ ਕਿ ਅਸੀਂ ਟਾਈਮ ਬਿਲਕੁਲ ਵੀ ਵੇਸਟ ਨਾ ਕਰੀਏ ਤੇ ਆਸ-ਪਾਸ ਅਸੀਂ ਇਹਨੂੰ ਜਲਦੀ ਤੋਂ ਜਲਦੀ ਕੁਆਲੀਫਾਈਡ ਡਾਕਟਰ ਕੋਲ ਜਾਈਏ। ਦੂਜੀ ਗੱਲ ਇਹ ਹੈ ਕਿ ਇਹਦੇ ਸਾਨੂੰ ਸਾਨੂੰ ਸਟ੍ਰੋਕ ਹੋਵੇ ਹੀ ਨਾ, ਸਭ ਤੋਂ ਜ਼ਰੂਰੀ ਤਾਂ ਹੈ ਕਿ ਸਾਨੂੰ ਹਸਪੀਟਲ ਜਾਣ ਦੀ ਲੋੜ ਹੀ ਨਾ ਪਵੇ, ਜਿਹਨੂੰ ਅਸੀਂ ਕਹਿੰਦੇ ਹਾਂ prevention. So prevention of stroke ਸਾਨੂੰ ਕੀ ਜ਼ਰੂਰੀ ਹੈ ਕਿ ਅਸੀਂ ਆਪਣੇ ਰਿਸਕ ਫੈਕਟਰਸ ਕੰਟਰੋਲ ਕਰੀਏ। ਸੋ ਕਾਮਨ ਰਿਸਕ ਫੈਕਟਰ ਕੀ ਹੁੰਦੇ ਨੇ? ਸ਼ੂਗਰ ਅਨਕੰਟਰੋਲ ਹੋਣਾ, ਬਲੱਡ ਪ੍ਰੈਸ਼ਰ ਅਨਕੰਟਰੋਲ ਹੋਣਾ, ਸਮੋਕਿੰਗ ਤੇ ਇਹ ਸਾਰੇ ਡਿਸਲਿਪੀਡੀਮੀਆ, ਇਹ ਸਾਰੇ ਅਸੀਂ ਕੰਟਰੋਲ ਕਰ ਕਰੀਏ ਤੇ ਅਸੀਂ ਆਪਣੀ ਸਿਹਤ ਦਾ ਧਿਆਨ ਰੱਖੀਏ ਰੈਗੂਲਰ ਚੈੱਕਅਪਸ ਦੇ ਨਾਲ। ਸੋ ਇਹੀ ਸਾਡਾ ਮੈਸੇਜ ਹੈ ਇਸ ਸਟ੍ਰੋਕ ਅਵੇਅਰਨੈਸ ਮੰਥ ਤੇ ਕਿ when it comes to stroke, it is time to act immediately. Thank you.